ਤੇ ਸਭ ਤੋਂ ਪਹਿਲਾਂ ਗੱਲ ਡਾਕਟਰਾਂ ਦੀ। ਕੋਲਕਾਤਾ ਕਾਂਡ ਦੇ ਵਿਰੋਧ ਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਚੌਵੀ ਘੰਟੇ ਦੀ ਹੜਤਾਲ ਦਾ ਸੱਦਾ ਦਿੱਤਾ, ਜਿਸ ਦੇ ਤਹਿਤ ਪੂਰੇ ਦੇਸ਼ 'ਚ ਡਾਕਟਰਾਂ ਨੇ ਓਪੀਡੀ ਬੰਦ ਰੱਖ ਕੇ ਪ੍ਰਦਰਸ਼ਨ ਕੀਤਾ, ਜਿਸ ਕਰਕੇ ਮਰੀਜ਼ਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ।
ਕੋਲਕਾਤਾ 'ਚ ਡਾਕਟਰ ਨਾਲ ਹੋਈ ਦਰਿੰਦਗੀ ਕਾਰਨ ਪੂਰੇ ਦੇਸ਼ ਦੇ ਡਾਕਟਰ ਹੜਤਾਲ ਤੇ ਨੇ। ਪੰਜਾਬ 'ਚ ਡਾਕਟਰਾਂ ਨੇ ਓਪੀਡੀ ਬੰਦ ਰੱਖ ਕੇ ਪ੍ਰਦਰਸ਼ਨ ਕੀਤਾ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ। ਇਹ ਤਸਵੀਰਾਂ ਭਾਵੇਂ ਅੰਮ੍ਰਿਤਸਰ, ਲੁਧਿਆਣਾ, ਬਟਾਲਾ, ਫਤਿਹਗੜ੍ਹ ਸਾਹਿਬ ਅਤੇ ਕਰਨਾਲ ਤੋਂ ਨੇ, ਪਰ ਵੱਖ-ਵੱਖ ਸ਼ਹਿਰਾਂ 'ਚ ਡਾਕਟਰ ਨੇ ਕੋਲਕਾਤਾ ਕਾਂਡ ਦਾ ਰੋਸ ਜਤਾਇਆ। ਅੰਮ੍ਰਿਤਸਰ ਦੇ ਸਰਕਾਰੀ ਮੈਡੀਕਲ ਕਾਲਜ 'ਚ ਵੱਡੀ ਗਿਣਤੀ 'ਚ ਡਾਕਟਰਾਂ ਨੇ ਰੋਸ ਮਾਰਚ ਕੱਢਿਆ ਤੇ ਕਿਹਾ ਉਹਨਾਂ ਦੀ ਲੜਾਈ ਸਰਕਾਰ ਦੇ ਨਾਲ ਨਹੀਂ ਹੈ, ਬਸ ਉਹ ਕੋਲਕਾਤਾ ਮਾਮਲੇ 'ਚ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
ਕਿ ਦੇਖੋ ਜੀ, ਸਾਡੀ ਲੜਾਈ ਕਿਸੇ ਸਰਕਾਰ ਨਾਲ ਨਹੀਂ, ਸਾਡੀ ਲੜਾਈ ਕਿਸੇ ਐਡਮਿਨਿਸਟ੍ਰੇਟਰ ਨਾਲ ਨਹੀਂ, ਸਾਡੀ ਲੜਾਈ ਲਾਅ ਦੇ ਨਾਲ ਹੈ। ਲਾਅ ਸਾਨੂੰ ਐਸਾ ਹੈਗਾ ਕਿ ਇਹ ਲਾਅ ਹੀ ਸਾਨੂੰ ਖਰਾਬ ਕਰ ਰਿਹਾ ਹੈਗਾ। ਸਰਕਾਰ ਇਹ ਲਾਅ ਨੂੰ ਮਿਸਯੂਜ਼ ਕਰ ਰਹੀ ਹੈਗੀ ਹੈ, ਜਿਹੜੀ ਮਰਜ਼ੀ ਸਰਕਾਰ ਹੋਏ ਉਹ ਇਹ ਲਾਅ ਨੂੰ ਮਿਸਯੂਜ਼ ਕਰਦੀ ਹੈਗੀ ਹੈ ਤੇ ਜਿਹੜੇ ਸਾਡੇ ਵਰਗੇ ਆਮ ਜਨਤਾ ਜਿਹੜੀ ਹੈਗੀ ਹੈ ਉਹ ਸਫਰ ਕਰਦੇ ਆ। ਅੱਜ ਆਪਾਂ ਸਾਰੇ ਐਸੀ ਚੀਜ਼ ਨੂੰ ਲੈ ਕੇ ਇਕੱਠੇ ਹੋਏ ਆ ਕਿ ਇਸ ਲਾਜ਼ ਵਾਸਤੇ ਕੁਝ ਸਪੈਸ਼ਲ ਰਸਤੇ ਬਣਾਏ ਜਾਣ, ਕੋਈ ਸਪੈਸ਼ਲ ਲਾਜ਼ ਬਣਾਏ ਜਾਣ ਹੀਨੀਅਸ ਕ੍ਰਾਈਮਸ ਵਾਸਤੇ, ਜਿਨ੍ਹਾਂ 'ਚ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਵੇ।
ਡਾਕਟਰਾਂ ਦੇ ਪ੍ਰਦਰਸ਼ਨ ਦੀ ਗੂੰਜ ਚੰਡੀਗੜ੍ਹ 'ਚ ਪਹੁੰਚੀ, ਜਿੱਥੇ ਪੀਜੀਆਈ 'ਚ ਵੀ ਵੱਡੀ ਗਿਣਤੀ 'ਚ ਡਾਕਟਰਾਂ ਨੇ ਪ੍ਰਦਰਸ਼ਨ ਕੀਤਾ। ਇਸ 'ਚ ਸ਼ਾਮਲ ਹੋਏ ਪੀਜੀਆਈ ਦੇ ਡਾਇਰੈਕਟਰ ਪ੍ਰੋਫੈਸਰ ਵਿਵੇਕ ਲਾਲ ਨੇ ਕਿਹਾ ਕਿ ਕੋਲਕਾਤਾ ਘਟਨਾ ਦਰਦਨਾਕ ਨਹੀਂ ਸਗੋਂ ਸ਼ਰਮਨਾਕ ਹੈ।
बिल्कुल, ये एक दर्दनाक नहीं, ये एक शर्मनाक घटना है। ये एक शर्मनाक घटना है जो कि हमारी देश की आत्मा पे कलंक है। It is a blot on the conscience of the nation and the only way that we can, जिसको कहते हैं जस्टिस मिल सकता है, is by getting those rapist to mercilessly be punished. And मैं बहुत खुश हूं C B I has taken over the proceedings. Number एक, the honourable judiciary is in full swing monitoring this, जिससे हमें पता है कि the right the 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 justice will be done as early as possible. आपको जान के मेरी मतलब you will feel happy, कई मरीज हमारे साथ इस मूवमेंट में जुड़ गए हैं कि जो हुआ है एक कलंक है और जो आप कर रहे हैं बिल्कुल हम आपके साथ सहमत हैं।
ਰੇਪ ਤੇ ਕਤਲ ਨੂੰ ਲੈ ਕੇ ਡਾਕਟਰਾਂ ਦਾ ਪ੍ਰਦਰਸ਼ਨ ਜਾਇਜ਼ ਹੈ ਅਤੇ ਮੁਲਜ਼ਮਾਂ ਨੂੰ ਸਖਤ ਸਜ਼ਾ ਵੀ ਮਿਲਣੀ ਚਾਹੀਦੀ ਹੈ, ਪਰ ਇਹ ਸਭ ਨੇ ਉਹਨਾਂ ਮਰੀਜ਼ਾਂ ਨੂੰ ਪਰੇਸ਼ਾਨੀ 'ਚ ਪਾ ਦਿੱਤਾ ਹੈ ਜੋ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਆਏ ਤਾਂ ਦਵਾਈਆਂ ਲੈਣ ਸੀ, ਪਰ ਹੜਤਾਲ ਕਾਰਨ ਡਾਕਟਰ ਓਪੀਡੀ 'ਚ ਨਹੀਂ ਸਗੋਂ ਸੜਕਾਂ ਤੇ ਮਿਲੇ।
ਇਹ ਮੇਰੇ ਫਾਦਰ ਦੀ ਦਵਾਈ ਚੱਲਦੀ ਹੈ ਜੀ ਹਾਰਟ ਦੀ। ਹੁਣ ਇੱਕ ਸੌ ਵੀਹ ਕਿਲੋਮੀਟਰ ਤੋਂ ਆਏ ਆ ਜੀ। ਹੁਣ ਕੱਲ੍ਹ ਨੂੰ ਫੇਰ ਛੁੱਟੀ, ਉਹਨਾਂ ਕੋਲੇ ਦਵਾਈ ਹੈ ਨਹੀਂ ਗੀ ਹੁਣ ਜੀ।
ਹੜਤਾਲ ਵਾਲੇ ਤਾਂ ਭਾਈ ਇਹ ਕਹਿੰਦੇ ਵੀ ਹੁਣ ਡਾਕਟਰ ਦੇ ਲਿਖੇ ਬਿਨਾਂ ਅਸੀਂ ਦਵਾਈ ਨਹੀਂ ਦੇ ਸਕਦੇ, ਦਵਾਈ ਦਿੰਦੇ ਨਹੀਂ ਹੈਗੇ। ਦਵਾਈ ਲਿਖੇ ਡਾਕਟਰ ਲਿਖੂਗਾ ਤਾਂ ਦਵਾਈ ਮਿਲੂਗੀ।
ਇਕੱਲੇ ਆਏ ਸੀਗੇ?
ਨਾ, ਨਾਲ ਕਾਕਾ ਆਇਆ ਮੇਰਾ।
ਜੀ, ਤੇ ਕੀ ਹੁਣ ਡਾਕਟਰ ਮਿਲੇ ਨਹੀਂਗੇ?
ਡਾਕਟਰ ਮਿਲੇ ਨਹੀਂ, ਡਾਕਟਰ ਤਾਂ ਬੈਠੇ ਨੇ ਹੜਤਾਲ ਤੇ, ਡਾਕਟਰ ਕਿੱਥੋਂ ਦਵਾਈ ਦੇਣਗੇ ਭਾਈ?
ਲੋਕਾਂ ਦੀ ਪਰੇਸ਼ਾਨੀ ਅਤੇ ਡਾਕਟਰਾਂ ਦੀ ਹੜਤਾਲ ਵਿਚਾਲੇ ਕੇਂਦਰ ਸਰਕਾਰ ਵੀ ਐਕਸ਼ਨ 'ਚ ਆਈ। ਸਾਰੇ ਡਾਕਟਰਾਂ ਨੂੰ ਕੰਮ ਤੇ ਪਰਤਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਸਰਕਾਰ ਡਾਕਟਰਾਂ ਦੀ ਸੁਰੱਖਿਆ ਲਈ ਕਮੇਟੀ ਬਣਾਏਗੀ। ਸੈਂਟਰਲ ਪ੍ਰੋਟੈਕਸ਼ਨ ਐਕਟ ਤੇ ਕਮੇਟੀ ਬਣਾਈ ਜਾਵੇਗੀ। ਉਧਰ ਸਿਹਤ ਮੰਤਰਾਲੇ ਨੇ ਵੀ ਡਾਕਟਰਾਂ ਨੂੰ ਸੁਰੱਖਿਆ ਦਾ ਭਰੋਸਾ ਦਿੱਤਾ ਹੈ। ਜ਼ਿਕਰਯੋਗ ਹੈ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਕੋਲਕਾਤਾ 'ਚ ਡਾਕਟਰਾਂ ਦੇ ਰੇਪ ਅਤੇ ਕਤਲ ਮਾਮਲੇ ਦੇ ਵਿਰੋਧ 'ਚ ਸ਼ਨੀਵਾਰ ਸਵੇਰੇ ਛੇ ਵਜੇ ਤੋਂ ਲੈ ਕੇ ਐਤਵਾਰ ਸਵੇਰੇ ਛੇ ਵਜੇ ਤੱਕ ਹੜਤਾਲ ਦਾ ਸੱਦਾ ਦਿੱਤਾ ਹੈ। ਇਸ ਦੇ ਤਹਿਤ ਹੀ ਡਾਕਟਰ ਸੜਕਾਂ ਤੇ ਉਤਰੇ ਅਤੇ ਹਸਪਤਾਲ 'ਚ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਓਪੀਡੀ ਸੇਵਾਵਾਂ ਬੰਦ ਰਹੀਆਂ। Bureau report, news eighteen.
ਤੇ ਖਬਰ ਮਾਛੀਵਾੜਾ ਤੋਂ, ਜਿੱਥੇ ਇੱਕ ਕਾਰ ਨੇ ਬਾਈਕ ਸਵਾਰਾਂ ਨੂੰ ਕੁਚਲ ਦਿੱਤਾ, ਜਿਸ ਕਰਕੇ ਇੱਕ ਨੌਜਵਾਨ ਦੀ ਜਾਨ ਚਲੀ ਗਈ। ਨੌਜਵਾਨ ਦੇ ਪਰਿਵਾਰ ਨੇ ਨਸ਼ਾ ਤਸਕਰਾਂ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਇਲਜ਼ਾਮ ਲਾਏ ਤੇ ਇਹਨਾਂ ਇਲਜ਼ਾਮਾਂ ਤਹਿਤ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸੜਕ ਤੇ ਵਿਰਲਾਪ ਕਰ ਰਿਹਾ ਇਹ ਪਰਿਵਾਰ ਹੈ ਉਸ ਨੌਜਵਾਨ ਦਾ, ਜਿਸ ਦੀ ਮੌਤ ਕਾਰ ਚਾਲਕ ਵੱਲੋਂ ਕੁਚਲਣ ਨਾਲ ਹੋਈ। ਮਾਛੀਵਾੜਾ ਦੇ ਪਿੰਡ ਖੇੜਾ ਦਾ ਰਹਿਣ ਵਾਲਾ ਅਠੱਤੀ ਸਾਲਾ ਕੁਲਵਿੰਦਰ ਸਿੰਘ ਆਪਣੇ ਦੋ ਸਾਥੀਆਂ ਨਾਲ ਬਾਈਕ ਤੇ ਜਾ ਰਿਹਾ ਸੀ ਤਾਂ ਪਿੱਛੋਂ ਆਈ ਇੱਕ ਕਾਰ ਨੇ ਬਾਈਕ ਨੂੰ ਜ਼ੋਰਦਾਰ ਟੱਕਰ ਮਾਰੀ ਤੇ ਤਿੰਨਾਂ ਨੂੰ ਕੁਚਲ ਦਿੱਤਾ, ਜਿਸ 'ਚ ਕੁਲਵਿੰਦਰ ਸਿੰਘ ਦੀ ਜਾਨ ਚਲੀ ਗਈ ਤੇ ਬਾਕੀ ਦੋ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਚੰਡੀਗੜ੍ਹ ਦੇ ਪੀਜੀਆਈ ਰੈਫਰ ਕੀਤਾ ਗਿਆ। ਕੁਲਵਿੰਦਰ ਸਿੰਘ ਦੀ ਜਾਨ ਗਈ ਤਾਂ ਉਸਦੇ ਪਰਿਵਾਰ ਦਾ ਗੁੱਸਾ ਫੁੱਟ ਪਿਆ। ਮਾਛੀਵਾੜਾ 'ਚ ਸੜਕ ਜਾਮ ਕਰਕੇ ਇਨਸਾਫ ਦੀ ਮੰਗ ਕੀਤੀ ਗਈ ਤੇ ਇਲਜ਼ਾਮ ਲਾਇਆ ਕਿ ਨਸ਼ਾ ਵੇਚਣ ਵਾਲਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਜਿਹਨੇ ਮੇਰਾ ਭਰਾ ਮਾਰਿਆ, ਨਸ਼ਾ ਵੇਚਦਾ ਉਹ।
ਸ਼ਰੇਆਮ
ਸਾਰੇ ਪਿੰਡ ਵਿੱਚ ਸਾਰੇ ਨਸ਼ਾ ਵੇਚਦਾ, ਭਰ ਭਰ ਕੇ ਮੋਟਰਸਾਈਕਲਾਂ ਤੇ ਨਸ਼ਾ ਫੜਾ ਫੜਾ ਫੜਾ।
ਨਾਮ ਕੀ ਉਹਦਾ?
ਮੰਤਰੀ ਉਹਦਾ ਨਾਮ।
ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਕਿਉਂ ਮਾਰਿਆ?
ਉਹ ਮੈਨੂੰ ਨਹੀਂ ਪਤਾ ਹੈਗਾ, ਉਹ ਮਾਰਿਆ ਉਹਨਾਂ ਨੇ, ਕੋਈ ਵਜ੍ਹਾ ਹੋ ਗਈ ਮਾਰਨ ਦੀ।
ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ, ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਸੀਗੇ, ਠੀਕ ਹੈ? ਅਗਰ ਅਸੀਂ ਉੱਥੇ ਹੁੰਦੇ ਤਾਂ ਅਸੀਂ ਸਭ ਕੁਝ ਦੱਸ ਸਕਦੇ, ਅਸੀਂ ਉੱਥੇ ਨਹੀਂ ਸੀਗੇ।
ਪ੍ਰਦਰਸ਼ਨ ਦੌਰਾਨ ਪਰਿਵਾਰਕ ਮੈਂਬਰਾਂ ਨੇ ਮੁਲਜ਼ਮਾਂ ਤੇ ਤਿੰਨ ਚਾਰ ਵਾਰ ਉਸ ਤੇ ਗੱਡੀ ਚੜਾਉਣ ਦੇ ਇਲਜ਼ਾਮ ਲਾਏ, ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਖੜੇ ਕੀਤੇ ਤੇ ਇੱਕ ਪੁਲਿਸ ਕਰਮੀ ਵੱਲੋਂ ਪ੍ਰਦਰਸ਼ਨਕਾਰੀਆਂ ਨਾਲ ਬਦਸਲੂਕੀ ਕਰਨ ਦੇ ਇਲਜ਼ਾਮ ਲਾ ਕੇ ਸਸਪੈਂਡ ਕਰਨ ਦੀ ਮੰਗ ਕੀਤੀ।
ਮੁੰਡੇ ਪਰ ਤਿੰਨ ਚਾਰ ਵਾਰੀ ਡੈਥ ਹੋ ਗਈ ਉਹਦੀ ਮੁੰਡੇ ਦੀ ਔਨ the spot.
ਮੁੰਡੇ ਤੇ ਹੈ ਤੁਸੀਂ ਕੀ ਕਰ
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਚਾਹੁੰਦੇ ਵੀ ਬੰਦਾ ਬਰਾਬਰ ਪੇਸ਼ ਹੋਵੇ, ਅਸੀਂ ਬਰਾਬਰ ਮਾਰਨਾ ਹੋਵੇ। ਕੋਈ ਕਾਰਵਾਈ ਕਰ ਰਹੇ ਹਾਂ ਇੱਥੇ ਇਹ।
ਉਹਦੇ ਪਹਿਲੇ ਪਰਚੇ ਦਰਜ ਆ ਉਹ?
ਪਹਿਲਾ ਪਰਚਾ ਦਰਜ ਹੁੰਦਾ, ਛੱਡ ਦਿੰਦੇ ਜਦੀ ਇਹ।
ਕਿੰਨੇ ਬੰਦੇ ਆ ਜੀ ਉਹ?
ਸਾਰਾ
ਨਹੀਂ ਨਹੀਂ, ਕਿੰਨੇ ਬੰਦੇ ਜਿਹੜੇ ਜਿਹੜੇ ਗੱਡੀ ਚੜਾਈ ਆ, ਉਹ ਕਿੰਨੇ ਬੰਦੇ ਸੀਗੇ ਉਹ?
ਉਹ ਚਾਰ ਬੰਦੇ ਨੇ ਜੀ ਉਹ।
ਸੀ ਆਈਓ ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਇਹ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਤਿੰਨ ਸੌ ਦੋ ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ।
ਪਰਿਵਾਰ ਵੱਲੋਂ ਕੀਤੇ ਹੰਗਾਮੇ ਵਿਚਾਲੇ ਪੁਲਿਸ ਪਾਰਟੀ ਵੀ ਪਹੁੰਚੀ ਤੇ ਬਦਸਲੂਕੀ ਕਰਨ ਵਾਲੇ ਪੁਲਿਸ ਕਰਮੀ ਦੇ ਨਾਲ ਇਸ ਮਾਮਲੇ ਦੇ ਮੁਲਜ਼ਮਾਂ ਖਿਲਾਫ ਵੀ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ।
ਜਿਹੜਾ ਅੱਜ ਮੁੱਦਾ ਹੋਇਆ, ਇਹਦੇ ਬਾਰੇ ਜਿਹੜੀ ਪੁਲਿਸ ਦੇ ਖਿਲਾਫ ਕਾਰਵਾਈ ਕਰਨ ਕਹਿੰਦੇ ਆ ਇਸ ਬਾਰੇ।
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼- ਸ਼ਰਾਬੀ ਹਾਲ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ। ਨੰਬਰ ਇੱਕ। ਨੰਬਰ ਦੋ ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਦੇਣੀ ਸੀ, ਪਰਿਵਾਰ ਜਿੰਨੇ ਬੰਦੇ ਲਿਖਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ, ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ।
ਖੈਰ, ਪ੍ਰਾਈਵੇਟ ਬੈਂਕ 'ਚ ਕੰਮ ਕਰਨ ਵਾਲੇ ਕੁਲਵਿੰਦਰ ਸਿੰਘ ਦੀ ਮੌਤ ਦਾ ਕਾਰਨ ਹਾਦਸਾ ਹੈ ਜਾਂ ਪੁਰਾਣੀ ਰੰਜਿਸ਼, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ। ਪਰ ਇਸ ਘਟਨਾ ਨੇ ਇੱਕ ਹੱਸਦਾ ਖੇਡਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ। ਮਾਛੀਵਾੜਾ ਤੋਂ ਗੁਰਦੀਪ ਸਿੰਘ, news eighteen Punjab. ਤੇ ਗੱਲ ਕਰਦੇ ਹਾਂ ਰਾਜਪੁਰਾ ਦੇ ਨੇੜਲੇ ਪਿੰਡ ਥੂਹਾ ਦੀ, ਜਿੱਥੇ ਦਸ ਸਾਲਾਂ ਦੀ ਕੁੜੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ। ਬੱਚੀ ਅਤੇ ਉਸ ਦੀ ਮਾਂ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਹਮਲਾ ਕਰਨ ਦੇ ਇਲਜ਼ਾਮ ਲਾਏ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕੀਤੇ।
ਹਸਪਤਾਲ 'ਚ ਜੇਰੇ ਇਲਾਜ ਇਹ ਬੱਚੀ ਰਾਜਪੁਰਾ ਦੇ ਨੇੜਲੇ ਪਿੰਡ ਥੂਆ ਦੀ ਰਹਿਣ ਵਾਲੀ ਹੈ, ਜਿਸ ਦੀ ਇਸ ਹਾਲਤ ਦਾ ਇਲਜ਼ਾਮ ਪਿੰਡ ਦੇ ਹੀ ਕੁਝ ਲੋਕਾਂ ਤੇ ਲੱਗਿਆ, ਜਿਨ੍ਹਾਂ ਨੇ ਪੁਰਾਣੀ ਰੰਜਿਸ਼ ਦੇ ਤਹਿਤ ਬੱਚੀ ਤੇ ਬਾਈਕ ਚੜਾ ਦਿੱਤੀ, ਜਿਸ ਕਾਰਨ ਜ਼ਖਮੀ ਹੋਈ ਬੱਚੀ ਨੂੰ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਬੱਚੀ ਦੀ ਮਾਂ ਨੇ ਪੂਰੀ ਵਾਰਦਾਤ ਬਿਆਨ ਕੀਤੀ ਹੈ ਤੇ ਕਿਹਾ ਕਿ ਪਿੰਡ ਦੇ ਕੁਝ ਬਦਮਾਸ਼ ਉਸ ਨੂੰ ਜਾਨ ਤੋਂ ਮਾਰਨਾ ਚਾਹੁੰਦੇ ਨੇ। ਮਹਿਲਾ ਨੇ ਉਹ ਹਥਿਆਰ ਵੀ ਦਿਖਾਇਆ ਜਿਸ ਦੇ ਨਾਲ ਬੱਚੀ ਅਤੇ ਮਾਂ ਤੇ ਹਮਲਾ ਕੀਤਾ ਗਿਆ।
ਮਾਰਨ ਦੀ ਹਮੇਸ਼ਾ ਮਾਵਾਂ ਧੀਆਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਹੈ। ਕੱਲ੍ਹ ਅਸੀਂ ਆਪਣੇ ਘਰੋਂ ਜਾ ਰਹੇ ਸੀ ਜਦੋਂ ਆਪਣੀ ਭੈਣ ਕੋਲ ਇੱਥੇ ਜੰਗਪੁਰਾ ਬਨੂੜ ਦੇ ਨੇੜੇ ਪਿੰਡ ਹੈ ਜੀ। ਇਹਨਾਂ ਬਦਮਾਸ਼ਾਂ ਨੇ ਸਾਡਾ ਪਿੱਛਾ ਕੀਤਾ ਏ। ਪਹਿਲਾਂ ਕੁਲਵੀਰ ਆਇਆ ਏ ਤੇ ਇਹਨਾਂ ਦੇ ਨਾਲ ਦੋ ਅਣਪਛਾਤੇ ਬੰਦੇ ਸੀ, ਜਿਨ੍ਹਾਂ ਨੇ ਸਾਡੇ ਤੋਂ ਮੋਟਰਸਾਈਕਲ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੋਟਰਸਾਈਕਲ ਮੇਰੇ ਪੈਰ ਤੇ ਲੰਘ ਕੇ ਅੱਗੇ ਹੋ ਗਿਆ ਤੇ ਪਿੱਛੇ ਤੇ ਮਨਵੀਰ ਆਇਆ ਹੈ। ਮਨਵੀਰ ਨੇ ਬਹੁਤ ਤੇਜ਼ ਮੋਟਰਸਾਈਕਲ ਆ ਕੇ ਸਾਡੇ ਵਿੱਚ ਮਾਰਿਆ। ਸਾਡੇ ਵਿੱਚ ਮਾਰਨ ਕਾਰਨ ਮੇਰੀ ਬੱਚੀ ਇੱਕਦਮ ਵੱਜੀ, ਲੱਤਾਂ ਤੇ ਚੜ ਗਿਆ ਮੋਟਰਸਾਈਕਲ, ਮੇਰੀ ਬੱਚੀ ਗਿਰ ਗਈ ਕਿਸੇ ਭਾਰੀ ਚੀਜ਼ ਤੇ। ਇਹਦੇ ਮਤਲਬ ਕਿ ਮੈਨੂੰ ਵੀ ਨਹੀਂ ਸੋਝੀ ਜੀ, ਇੱਕਦਮ ਪਿੱਛੇ ਤੇ ਆਇਆ ਹੈ ਤੇ ਇਹਨਾਂ ਨੇ ਇਸ ਹਥਿਆਰ ਨਾਲ ਸਾਡੇ ਤੇ ਹਮਲਾ ਕੀਤਾ ਹੈ। ਇੱਕ ਹੱਥ ਵਿੱਚ ਉਹਨੇ ਪੰਚ ਸੀ ਪਾਇਆ ਹੋਇਆ ਤੇ ਉਦੋਂ ਮਤਲਬ ਕਿ ਪਾਇਆ ਹੋਇਆ ਸੀ, ਮੈਂ ਹੱਥ ਤੇ ਖੋਲਿਆ ਉਹਨਾਂ ਦੇ।
ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਤੇ ਪਹਿਲਾਂ ਵੀ ਹਮਲਾ ਹੋ ਚੁੱਕਿਆ ਹੈ। ਪੁਲਿਸ ਸਿਰਫ ਬਿਆਨ ਦਰਜ ਕਰਦੀ ਹੈ, ਪਰ ਨਾ ਤਾਂ ਕਾਰਵਾਈ ਦਾ ਭਰੋਸਾ ਦਿੰਦੀ ਹੈ ਅਤੇ ਨਾ ਹੀ ਮੁਲਜ਼ਮਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਂਦੀ ਹੈ। ਪੁਲਿਸ ਤੇ ਸਵਾਲ ਚੁੱਕਣ ਦੇ ਨਾਲ-ਨਾਲ ਮਹਿਲਾ ਨੇ ਮੁਲਜ਼ਮਾਂ ਤੇ ਹੋਰ ਵੀ ਕਈ ਗੰਭੀਰ ਇਲਜ਼ਾਮ ਲਗਾਏ ਨੇ।
ਪੁਲਿਸ ਨੇ ਕੋਈ ਭਰੋਸਾ ਨਹੀਂ ਦਿੱਤਾ ਹੈਗਾ। ਬਿਆਨ ਤਾਂ ਉਹ ਅੱਗੇ ਵੀ ਲੈ ਜਾਂਦੇ ਆ, ਪਰ ਕੋਈ ਕਾਰਵਾਈ, ਸਾਡੀ ਕੋਈ ਸੁਣਵਾਈ ਹੁੰਦੀ ਨਹੀਂ। ਇਹ ਮਨਵੀਰ ਸਿੰਘ ਹੈ ਤੇ ਪੱਚੀ ਤੀਹ ਪਰਚੇ ਹੈ ਜੀ। ਇਹਨਾਂ ਦੀ ਕੋਈ ਕਾਰਵਾਈ ਕੋਈ ਕਰਦਾ ਨਹੀਂ ਹੈਗਾ। ਕਹਿੰਦੇ ਬਦਮਾਸ਼ ਹੈ, ਇਹ ਵੋਟਾਂ ਵਿੱਚ ਕੰਮ ਆਉਂਦਾ ਹੈ। ਇਹਨਾਂ ਨੇ ਪਹਿਲਾਂ ਵੀ ਆਪਣੀ ਚਾਚੀ ਘੋਟ ਕੇ ਮਾਰੀ ਹੈ। ਬਹੁਤ ਇਹਨਾਂ ਦੇ ਇਹੋ ਜਿਹੇ ਪਰਚੇ ਹੋਏ ਹੋਏ ਹੈ ਜੀ। ਪਰ ਇਹਨਾਂ ਦੇ ਇੱਕ ਪੰਜ ਸਾਲ ਦੀ, ਛੇ ਸਾਲ ਦੀ ਬੱਚੀ ਦਾ ਇਹ ਮਨਵੀਰ ਨੇ ਗੁਰੂ ਘਰ ਵਿੱਚ ਬਲਾਤਕਾਰ ਕੀਤਾ ਸੀ। ਉਦੋਂ ਵੀ ਉਹ ਮੁ- ਉਹਨਾਂ ਦਾ ਪਰਚਾ ਵਾਪਸ ਦਵਾਤਾ ਸੀ। ਗਰੀਬ ਬੰਦੇ ਸੀ, ਪੰਜ ਛੇ ਸਾਲ ਦੀ ਛੋਟੀ ਜਿਹੀ ਬੱਚੀ ਦੀ ਗੁਰੂ ਘਰ ਵਿੱਚ, ਸਾਡੇ ਨੇੜੇ ਗੁਰਦੁਆਰਾ ਹੈ, ਉਹਦੇ ਵਿੱਚ ਉਹਦਾ ਬਲਾਤਕਾਰ ਕੀਤਾ ਹੈ। ਉਹ ਤੇ ਕਦੀ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ। ਪੱਚੀ ਤੀਹ ਪਰਚੇ ਇਸ ਮੁੰਡੇ ਦੇ ਹੈ ਆ। ਅਸੀਂ ਇਨਸਾਫ ਚਾਹੁੰਦੇ ਹਾਂ ਸਰ।
ਇਲਜ਼ਾਮਾਂ 'ਚ ਘਿਰੀ ਪੁਲਿਸ ਨੇ ਹਸਪਤਾਲ ਜਾ ਕੇ ਮਾਂ ਬੇਟੀ ਦੇ ਬਿਆਨ ਦਰਜ ਕੀਤੇ ਤੇ ਕਾਨੂੰਨ ਮੁਤਾਬਿਕ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਸੂਏ ਦੀ ਲੜਾਈ ਹੋਈ ਸੀਗੀ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਹ ਦਾਖਲ ਹੋਈ ਲੜਕੀ ਹੈ ਸਹਿਜੋਤ ਕੌਰ, ਉਹਦੀ ਮੰਮੀ ਦਾ ਬਲਜੀਤ ਕੌਰ ਦਾ ਬਿਆਨ ਲਿਖਿਆ। ਪੜਤਾਲ ਕਰਕੇ ਜੋ ਬਣਦੀ ਹੈ ਕਾਰਵਾਈ ਕਰ ਦਾਂਗੇ।
ਖੈਰ, ਭਾਵੇਂ ਹੁਣ ਪੁਲਿਸ ਮੁਲਜ਼ਮਾਂ ਦੇ ਖਿਲਾਫ ਸਖਤੀ ਦਾ ਭਰੋਸਾ ਦੇ ਰਹੀ ਹੈ, ਪਰ ਪੀੜਤ ਪਰਿਵਾਰ ਵੱਲੋਂ ਲਗਾਏ ਜਾ ਰਹੇ ਇਲਜ਼ਾਮ ਵੀ ਗੰਭੀਰ ਨੇ। ਹੁਣ ਵੇਖਣਾ ਹੋਏਗਾ ਕਿ ਪੁਲਿਸ ਕਿੰਨੀ ਛੇਤੀ ਇਸ ਮਾਮਲੇ ਤੇ ਕਾਰਵਾਈ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਉਂਦੀ ਹੈ। ਰਾਜਪੁਰਾ ਤੋਂ ਅਮਰਜੀਤ ਪੰਨੂ, news18 Punjab.
ਤੇ ਗੱਲ ਫਿਲੌਰ ਦੇ ਪਿੰਡ ਸੇਲਕੀਆਣਾ ਦੀ, ਜਿੱਥੇ ਅਣਪਛਾਤੇ ਹਮਲਾਵਰਾਂ ਨੇ ਪਿੰਡ ਦੇ ਕਈ ਨੌਜਵਾਨਾਂ ਤੇ ਹਮਲਾ ਕੀਤਾ, ਜਿਸ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਕਾਰਵਾਈ ਦੀ ਮੰਗ ਨੂੰ ਲੈ ਕੇ ਸੜਕ ਜਾਮ ਕਰ ਦਿੱਤੀ।
ਧਰਨਾ ਪ੍ਰਦਰਸ਼ਨ ਦੇ ਰੂਪ 'ਚ ਲੋਕਾਂ ਦੇ ਗੁੱਸੇ ਦੀਆਂ ਇਹ ਤਸਵੀਰਾਂ ਫਿਲੌਰ ਦੇ ਪਿੰਡ ਸੇਲਕੀਆਣਾ ਦੀਆਂ ਨੇ, ਜਿੱਥੇ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਇਕੱਠੇ ਹੋਏ ਤੇ ਸੜਕ ਜਾਮ ਕਰਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ।
ਇਸ ਕਾਰਨ ਸੜਕ ਦੇ ਦੋਹਾਂ ਪਾਸੇ ਆਵਾਜਾਈ ਠੱਪ ਹੋ ਗਈ ਤੇ ਵਾਹਨਾਂ ਦਾ ਜਾਮ ਲੱਗ ਗਿਆ। ਦਰਅਸਲ ਲੋਕਾਂ ਦਾ ਇਹ ਗੁੱਸਾ ਉਸ ਵਾਰਦਾਤ ਤੋਂ ਬਾਅਦ ਫੁੱਟਿਆ, ਜਿਸ 'ਚ ਅਣਪਛਾਤੇ ਹਮਲਾਵਰਾਂ ਨੇ ਪਿੰਡ ਦੇ ਇੱਕ ਸ਼ਖਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਖੂਨ ਨਾਲ ਲੱਥਪੱਥ ਨੌਜਵਾਨ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਉਧਰ ਇਸ ਹਮਲੇ 'ਚ ਪਿੰਡ ਦੇ ਕਈ ਹੋਰ ਨੌਜਵਾਨ ਵੀ ਜ਼ਖਮੀ ਹੋਏ ਨੇ। ਵਾਰਦਾਤ ਨੂੰ ਅੰਜਾਮ ਦੇ ਕੇ ਹਮਲਾਵਰ ਤਾਂ ਮੌਕੇ ਤੋਂ ਫਰਾਰ ਹੋ ਗਏ, ਪਰ ਜ਼ਖਮੀ ਨੌਜਵਾਨ ਦੇ ਪਰਿਵਾਰ ਨੇ ਪੁਲਿਸ ਤੇ ਢਿੱਲੀ ਕਾਰਵਾਈ ਦੇ ਇਲਜ਼ਾਮ ਲਗਾਏ ਤੇ ਸੜਕ ਜਾਮ ਕਰਕੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ।
ਮੇਰਾ ਭਰਾ ਦੀ ਰਾਤ ਲੜਾਈ ਹੋਈ ਆ, ਠੀਕ ਆ, ਕੋਈ ਬਾਹਰੋਂ ਅਣਪਛਾਤੇ ਬੰਦੇ ਆਏ ਆ, ਠੀਕ ਆ, ਉਹਨੂੰ ਵੱਢ ਟੁੱਕ ਕੇ ਉੱਥੇ ਚਲੇ ਗਏ ਆ।
ਕਿੰਨੇ ਮੁੰਡੇ ਇੰਜਰਡ ਹੋਏ ਆ?
ਛੇ ਪੰਜ ਛੇ ਜਣੇ ਹੋਣਗੇ।
ਛੇ ਜਣੇ, ਉਹਨਾਂ ਦੇ ਕਈਆਂ ਦੇ ਜ- ਜ਼ਖਮੀ ਵੀ ਜ਼ਿਆਦਾ ਸੀਰੀਅਸ ਹੋਏ ਆ, ਭੇਜੇ ਬਾਹਰ ਜਲੰਧਰ ਭੇਜੇ ਨਾ?
ਹਾਂਜੀ।
ਹਾਂਜੀ। ਅਹ ਜਿਹੜੇ ਬਾਹਰ ਵਾਰਦਾਤ ਹੋਈ, ਕਾਰਨ ਕੀ ਸੀਗਾ ਵਾਰਦਾਤ?
ਕਾਰਨ ਭਾਈ ਸਾਨੂੰ ਕੁਝ ਨਹੀਂ ਪਤਾ।
ਹਾਂ, ਕੁਝ ਨਹੀਂ ਪਤਾ ਹਨਾ?
ਹਾਂ, ਸਾਨੂੰ ਕੋਈ ਕਰ ਨਹੀਂ ਨਹੀਂ, ਸਾਨੂੰ ਕੋਈ ਨਹੀਂ ਪਤਾ। ਅਸੀਂ ਤਾਂ ਇੱਥੇ ਅੱਡੇ 'ਚ ਬੈਠੇ ਸੀਗੇ, ਆ ਮੁੰਡੇ ਪਿੱਛੋਂ ਆਏ ਆ, ਚੋਰ ਆ ਚੋਰ ਆ।
ਕੀ ਨਾਂ ਜਿਹੜੇ ਜ਼ਖਮੀ ਹੋਏ ਉਹਨਾਂ ਦਾ?
ਜ਼ਖਮੀ ਹੋਏ ਮੇਰੇ ਭਰਾ ਦਾ ਨਾਂ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਂ ਜੱਗੀ ਆ।
ਹਾਂ, ਜੱਗੀ ਆ।
ਹਾਂ।
ਓਕੇ, ਕੀ ਮੰਗ ਕਰਦੇ ਹੋ?
ਹਾਂਜੀ,
ਮੰਗ ਕੀ ਕਰਦੇ ਹੋ?
ਮੰਗ ਸਾਨੂੰ ਚਾਹੀਦਾ ਆ, ਇਨਸਾਫ ਚਾਹੀਦਾ।
ਇਨਸਾਫ।
ਲੋਕਾਂ ਨੇ ਸੜਕ ਜਾਮ ਕੀਤੀ ਤਾਂ ਪੁਲਿਸ ਪਾਰਟੀ ਵੀ ਤੁਰੰਤ ਮੌਕੇ ਤੇ ਪਹੁੰਚ ਗਈ। ਪ੍ਰਦਰਸ਼ਨਕਾਰੀਆਂ ਨੂੰ ਸਖਤ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਮੁਲਜ਼ਮਾਂ ਨੂੰ ਛੇਤੀ ਗ੍ਰਿਫਤਾਰ ਕਰਨ ਦੀ ਗੱਲ ਆਖੀ ਗਈ।
ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਅ, ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਅ, ਇਹਦੇ ਅਨਨੋਨ ਬੰਦੇ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ, ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਅ, ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।
ਖੈਰ, ਪੁਲਿਸ ਭਾਵੇਂ ਕਾਰਵਾਈ ਦਾ ਭਰੋਸਾ ਦੇ ਰਹੀ ਹੈ, ਪਰ ਨੌਜਵਾਨਾਂ ਤੇ ਹੋਏ ਹਮਲੇ ਕਾਰਨ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜੋ ਪੀੜਤ ਪਰਿਵਾਰ ਨੂੰ ਇਨਸਾਫ ਮਿਲ ਸਕੇ। ਫਿਲੌਰ ਤੋਂ ਰਾਜਕੁਮਾਰ, news eighteen Punjab.
ਤੇ ਖਬਰ ਅੰਮ੍ਰਿਤਸਰ ਤੋਂ, ਜਿੱਥੇ ਲੋਕਾਂ ਨੇ ਚੋਰ ਦੇ ਸ਼ੱਕ ਦੇ ਵਿੱਚ ਇੱਕ ਸ਼ਖਸ ਨੂੰ ਫੜ ਲਿਆ ਤੇ ਫਿਰ ਉਸ ਦੀ ਕੁੱਟਮਾਰ ਕਰਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਦਕਿ ਪੁਲਿਸ ਨੇ ਕਿਹਾ ਕਿ ਉਹ ਸ਼ਖਸ ਮਾਨਸਿਕ ਤੌਰ ਤੇ ਬਿਮਾਰ ਹੈ।
ਕੁੱਟਮਾਰ ਦਾ ਸ਼ਿਕਾਰ ਹੋ ਰਹੇ ਇਸ ਸ਼ਖਸ ਤੇ ਚੋਰੀ ਦੀ ਕੋਸ਼ਿਸ਼ ਕਰਨ ਦਾ ਇਲਜ਼ਾਮ ਹੈ, ਜਿਸ ਨੂੰ ਸਥਾਨਕ ਲੋਕਾਂ ਨੇ ਕਾਬੂ ਕਰ ਲਿਆ ਤੇ ਇੱਕ ਤੋਂ ਬਾਅਦ ਇੱਕ ਕਈ ਨੌਜਵਾਨਾਂ ਨੇ ਉਸ ਨੂੰ ਥੱਪੜ ਮਾਰੇ। ਹਾਲਾਂਕਿ ਕੁਝ ਲੋਕਾਂ ਨੇ ਸ਼ਖਸ ਨੂੰ ਨੌਜਵਾਨਾਂ ਤੋਂ ਬਚਾਇਆ। ਪੂਰਾ ਮਾਮਲਾ ਅੰਮ੍ਰਿਤਸਰ ਦੇ ਵਿੱਚ ਅਠਾਸੀ ਫੁੱਟਾ ਰੋਡ ਦਾ ਹੈ ਤੇ ਸਥਾਨਕ ਲੋਕਾਂ ਮੁਤਾਬਿਕ ਇਹ ਸ਼ਖਸ ਇੱਕ ਘਰ ਦੇ ਵਿੱਚ ਦਾਖਲ ਹੋਇਆ, ਪਰ ਉਹ ਦਾਖਲ ਹੋਣ ਦਾ ਕਾਰਨ ਨਹੀਂ ਦੱਸ ਸਕਿਆ, ਜਿਸ ਤੇ ਪਰਿਵਾਰ ਨੇ ਉਸ ਤੇ ਚੋਰੀ ਕਰਨ ਲਈ ਆਉਣ ਦਾ ਸ਼ੱਕ ਜਤਾਇਆ ਤੇ ਕਾਬੂ ਕਰਕੇ ਕੁੱਟਮਾਰ ਕੀਤੀ।
ਸਰ, ਮੈਂ ਆਪਣੀ ਸਿਸਟਰ ਦੇ ਘਰ ਆਈ ਸੀਗੀ ਤੇ ਇੰਨੀ ਦੇਰ ਨੂੰ ਨਾ ਅਸੀਂ ਅੰਦਰ ਸਾਰੇ ਜਣੇ ਬੈਠੇ, ਪਰਿਵਾਰ ਪੂਰਾ, ਤੇ ਇਹਨੇ ਬਾਹਰਲਾ ਗੇਟ ਖੋਲ ਕੇ ਸਿੱਧਾ ਡਾਇਰੈਕਟ ਅੰਦਰ ਆ ਗਿਆ। ਤੇ ਅਸੀਂ ਇਹਨੂੰ ਪੁੱਛਿਆ ਵੀ ਹਾਂ ਕੌਣ ਆ, ਤੇ ਕਹਿੰਦਾ ਮੇਰੀ ਭੂਆ ਦਾ ਘਰ, ਕਦੀ ਕਹਿੰਦਾ ਮੇਰੀ ਮੰਮੀ ਦਾ ਘਰ। ਠੀਕ ਆ, ਇੰਨੀ ਦੇਰ ਨੂੰ ਸਾਨੂੰ ਲੱਗਾ ਵੀ ਹਾਂ ਵੀ ਇਹ ਸਮਾਨ ਚੁੱਕਣ ਹੀ ਆਇਆ, ਕੋਈ ਰਿਸ਼ਤੇਦਾਰੀ ਸਾਡੀ ਹੈ ਨਹੀਂ। ਇਹ ਉਹ ਸਾਡੇ ਮੂੰਹ ਵੱਲ ਵੇਖਣ ਲੱਗ ਗਿਆ, ਅਸੀਂ ਇਹਨਾਂ ਦੇ ਮੂੰਹ ਵੱਲ ਵੇਖਣ ਲੱਗੇ ਵੀ ਕੌਣ ਹੈ ਇਹ। ਤੇ ਇੰਨੀ ਦੇਰ ਨੂੰ ਸਾਡੇ ਬੇਟੇ ਨੇ ਫੜ ਕੇ ਬਾਹਰ ਕੱਢਤਾ ਬਾਹੋਂ, ਤੇ ਬਸ ਇਹਨੂੰ ਅਸੀਂ ਇਸੇ ਕਰਕੇ ਫੜ ਕੇ ਰੱਖਿਆ ਹੋਇਆ ਵੀ ਇਹਨੇ ਇਹ ਚੋਰੀ ਕਰਨ ਹੀ ਆਇਆ, ਹੋਰ ਤੇ ਉਹਦਾ ਕਿਸੇ ਮਕਸਦ ਹੈ ਹੀ ਨਹੀਂ ਹੈ। ਤੁਹਾਨੂੰ ਵੀ ਪਤਾ ਵੀ ਉਹਦਾ ਕਿੱਦਾਂ ਆ ਸਕਦਾ ਕੋਈ ਕਿਸੇ ਦੇ ਘਰ ਦੇ ਵਿੱਚ, ਠੀਕ ਹੈ ਨਾ? ਇਹਦੇ ਨਾਲ ਹੋਰ ਵੀ ਕੋਈ ਹੋ ਸਕਦਾ ਹੈ, ਇਹ ਇਕੱਲਾ ਨਹੀਂ ਹੈ।
ਉਧਰ ਸਥਾਨਕ ਲੋਕਾਂ ਦੀ ਸੂਚਨਾ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਮੁਲਜ਼ਮ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਦੱਸ ਕੇ ਕਾਰਵਾਈ ਕਰਨ ਦੀ ਗੱਲ ਆਖੀ ਹੈ।
ਕਿਤੇ ਆਏ ਜੀ, ਮਹੱਲੇ ਵਾਲਿਆਂ ਨੇ ਦੱਸਿਆ ਵੀ ਇਹ ਇੱਥੇ ਤੁਰਿਆ ਫਿਰਦਾ, ਅਵਾਰਾ ਤੁਰਿਆ ਫਿਰਦਾ ਤੇ ਵੇਖਣ ਨੂੰ ਲੱਗਦਾ ਜਿਸ ਤਰ੍ਹਾਂ ਮੈਂਟਲੀ ਅਪਸੈਟ ਜਿਹਾ ਵਾ, ਇਸ ਤਰ੍ਹਾਂ ਦਾ ਇਹਦੇ ਹਾਲਾਤ ਲੱਗਦੇ ਆ। ਤੇ ਬਾਕੀ ਇਹ ਨਾ ਇਹਨੂੰ ਕੋਈ ਐਡਰੈਸ ਹੀ ਦੱਸਦਾ, ਇਹਨੂੰ ਪੁੱਛਦੇ ਆ ਵੀ ਕਿੱਥੋਂ ਦਾ ਵਾ, ਕਿਹੜੇ ਕਿਹੜੇ ਕਿੱਥੋਂ ਦਾ ਰਹਿਣ ਵਾਲਾ ਵਾ। ਉਹ ਤਾਂ ਚਲੋ ਕਰ ਲੈਂਦੇ ਵੈਰੀਫਾਈ ਵੀ ਇਹ ਵੇਖਣ ਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਜਿੱਦਾਂ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਤੇ ਇਹਦਾ ਕਰਾ ਕੇ ਮੈਡੀਕਲ ਵੀ ਕਰਾ ਲੈਂਦੇ ਇਹਦਾ, ਬਾਕੀ ਕਾਰਵਾਈ ਦੇਖਦੇ ਤੇ ਕਰਦੇ।
ਖੈਰ, ਇਹ ਸ਼ਖਸ ਚੋਰ ਹੈ ਜਾਂ ਨਹੀਂ, ਇਹ ਤਾਂ ਫਿਲਹਾਲ ਸਾਬਤ ਨਹੀਂ ਹੋਇਆ, ਪਰ ਚੋਰ ਹੋਣ ਦੇ ਸ਼ੱਕ 'ਚ ਲੋਕਾਂ ਨੇ ਉਸ ਦੀ ਕੁੱਟਮਾਰ ਜ਼ਰੂਰ ਕਰ ਦਿੱਤੀ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, news18 Punjab.